ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਪਿੰਡ ਨਈਆਂਵਾਲਾ ਵਿਖੇ ਆਮ ਆਦਮੀ ਕਲੀਨਿਕ ਦਾ Wi-Fi ਦਾ ਬਿੱਲ ਨਾ ਭਰਨ ਕਰਕੇ ਸੈਂਪਲ ਸੁਵਿਧਾਵਾਂ ਹੋਰ ਹੋ ਗਈਆਂ ਠੱਪ ਤੇ ਲੋਕੀ ਹੋ ਰਹੇ ਖੱਜਲ ਖੁਆਰ। ਜਿੱਥੇ ਕਿ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ, ਪਿੰਡ ਨਈਆਂਵਾਲਾ ਵਿਖੇ ਵੀ ਇੱਕ ਪਿੰਡ ਨ- ਆਮ ਆਦਮੀ ਕਲੀਨਿਕ ਦਾ Wi-Fi ਦਾ ਬਿੱਲ ਨਾ ਭਰਨ ਕਰਕੇ ਲੋਕੀ ਖੱਜਲ ਖੁਆਰ ਹੋ ਰਹੇ ਹਨ ਤੇ ਲੋਕਾਂ ਦਾ ਕਹਿਣਾ ਹੈ ਕਿ ਜੇ ਬਿੱਲ ਭਰਿਆ ਹੁੰਦਾ ਤਾਂ ਲੋਕੀ ਖੱਜਲ ਨਾ ਹੁੰਦੇ। ਆਓ ਆਪਾਂ ਡਾਕਟਰ ਸਾਹਿਬ ਨਾਲ ਤੇ ਲੋਕਾਂ ਨਾਲ ਗੱਲਬਾਤ ਕਰਦੇ, ਕੀ ਕਹਿਣਾ ਉਹਨਾਂ ਦਾ।
ਗੱਲ ਜੀ।
ਜੀ।
ਅ, ਇੱਥੇ ਨਾ ਜੀ ਚੌਵੀ ਜੂਨ ਤੋਂ ਇੱਥੇ ਸੈਂਪਲ ਲਏ ਜਾਂਦੇ ਸੀ ਵੱਖ-ਵੱਖ ਟੈਸਟਾਂ ਦੇ ਜੀ।
ਜੀ।
ਉਹ ਚੌਵੀ ਜੂਨ ਤੋਂ ਹੁਣ ਤੱਕ ਬੰਦ ਪਏ ਨੇ ਜੀ।
ਜੀ।
ਤੇ ਮੈਂ ਬ- ਉਹ ਸਰਕਾਰੀ ਹਸਪਤਾਲ 'ਚ ਵੀ ਡਾਕਟਰ ਸਾਹਿਬ ਨਾਲ ਰਾਬਤਾ ਕਾਇਮ ਕੀਤਾ ਸੀ, ਉਹਨਾਂ ਨੇ ਵੀ ਕੋਈ ਮੈਨੂੰ ਦਿੱਤਾ ਨਹੀਂ ਇਹਦੇ ਵਾਸਤੇ।
ਜੀ।
ਤੇ ਆਮ ਪਬਲਿਕ ਵਿਚਾਰੇ ਜਿਹੜੇ ਗਰੀਬ ਲੋਕ ਨੇ, ਇੱਥੇ ਟੈਸਟ ਸੈਂਪਲ ਦੇਣ ਆਉਂਦੇ ਆ, ਇੱਥੇ ਸੈਂਪਲ ਕਹਿ ਦਿੰਦੇ ਵੀ ਅਸੀਂ ਚੱਲ ਲੈ ਨਹੀਂ ਰਹੇਗੇ ਜੀ।
ਓਕੇ, ਤੇ ਕਾਰਨ ਕੀ ਕਹਿ ਕਹਿ ਰਹੇ ਹੈ?
ਇਹ ਕੋਈ ਇਹਨਾਂ ਦਾ ਸਿਸਟਮ ਨੈਟ ਪੈਕ ਨਾਲ ਜੁੜਿਆ ਹੋਇਆ ਜੀ, ਇੰਟਰਨੈਟ ਨਾਲ।
ਓਕੇ।
ਉਹ ਕਹਿੰਦੇ, ਇਹ ਕਹਿੰਦੇ ਵੀ ਚੱਲ ਨਹੀਂ ਰਿਹਾ ਜੀ।
ਤੇ ਉਹ ਕਿੱਥੇ ਦਿੱਤੇ ਕਿੱਥੇ ਜਾਂਦੇ ਸੈਂਪਲ, ਕਿੱਥੇ ਦਿੱਤੇ ਜਾਂਦੇ?
ਸੈਂਪਲ ਆ ਇਹਨਾਂ ਦੀ ਮਗਰ ਲੈਬੋਰਟਰੀ ਹੈ ਜੀ ਸੈਂਪਲ ਵਾਲੀ, ਇੱਥੋਂ ਲੈ ਕੇ ਤੇ ਉਹ ਗੋਨਿਆਣੇ ਮੰਡੀ ਜਾਂਦੇ ਆ ਹਸਪੀਟਲ 'ਚ ਜੀ।
Okay. ਓਕੇ, ਉੱਥੇ ਹਸਪੀਟਲ 'ਚ ਜਾਂਦੇ ਆ ਤੇ ਉੱਥੋਂ ਰਿਪੋਰਟਾਂ ਤਿਆਰ ਹੋ ਕੇ
ਦੂਜੇ ਦਿਨ ਜਾਂ ਤੀਜੇ ਦਿਨ ਰਿਪੋਰਟ ਆ ਜਾਂਦੀ ਹੈ ਜੀ।
ਫਿਰ ਇੱਥੇ ਦਿੱਤੀ ਜਾਂਦੇ ਆ ਰਿਪੋਰਟਾਂ।
ਚੌਵੀ ਜੂਨ ਤੋਂ ਲੈ ਕੇ ਅੱਜ ਤੁਸੀਂ ਦੇਖ ਲਓ ਜੀ ਦੋ ਅਗਸਤ ਹੋ ਗਈ ਆ ਤੇ ਅੱਜ ਤੱਕ ਵੀ ਇੰਨਾ ਟਾਈਮ ਹੋ ਗਿਆ, ਕੋਈ ਇਹਨਾਂ ਦਾ ਸੁਣਵਾਈ ਨਹੀਂ ਹੋਈ ਜੀ।
ਜੀ। ਓਕੇ, ਤਾਂ ਤੁਹਾਡਾ ਪਹਿਲਾਂ ਮੈਂ ਨਾਮ ਜਾਣਨਾ ਚਾਹੂੰਗਾ।
ਮੇਰਾ ਨਾਮ ਗੁਰਪ੍ਰੀਤ ਸਿੰਘ ਮਿੰਟੂ ਜੀ, ਮੈਂ ਇੱਥੋਂ ਨਈਆਂਵਾਲ ਦਾ ਮੈਂਬਰ ਪੰਚਾਇਤ ਹਾਂ ਜੀ।
ਮੈਂਬਰ ਪੰਚਾਇਤ। ਕੀ ਸਮੱਸਿਆ ਕੀ ਆ ਰਹੀ ਹੈ ਕਿ ਇੱਥੇ ਦੇ ਲੋਕ ਕਹਿ ਰਹੇ ਹੈ ਕਿ ਕੋਈ ਇੱਥੇ ਸੈਂਪਲ ਹੈ ਜਿਹੜੇ ਅ, ਦੋ ਜੂਨ ਤੋਂ ਬੰਦ ਹੋਏ ਆ, ਸੈਂਪਲ ਨਹੀਂ ਲਏ? ਹਾਂਜੀ, ਦੋ ਜੂਨ, ਚੌਵੀ ਜੂਨ ਤੋਂ।
ਸਤਾਈ ਤੋਂ ਬਾਅਦ ਆਫਲਾਈਨ ਚੱਲਣ ਲੱਗ ਗਈ ਸੀਗੀ ਜੀ ਪੱਚੀ, ਤੇ ਉਸ ਤੋਂ ਬਾਅਦ ਸਰ ਸਾਡਾ Wi-Fi ਦਾ ਜਿਹੜਾ ਬਿੱਲ ਆ ਉਹ ਪੈਂਡਿੰਗ ਆ ਜੀ।
Wi-Fi ਦਾ ਬਿੱਲ ਪੈਂਡਿੰਗ ਹੈ। ਓਕੇ, ਪੱਚੀ ਪੱਚੀ ਜੂਨ ਤੋਂ ਬਾਅਦ ਦਾ?
ਹਾਂਜੀ, ਹਾਂਜੀ ਸਰ। ਹਾਂਜੀ ਹਾਂਜੀ ਸਰ।
ਓਕੇ, ਉਸ ਦੇ ਕਰਕੇ ਪ੍ਰੋਬਲਮ ਆ ਰਹੀ ਹੈ ਜੀ?
ਹਾਂਜੀ ਹਾਂਜੀ ਸਰ।
ਤੇ ਉਹ ਭੈਣ ਜੀ, ਤੁਸੀਂ ਅ, ਇੱਥੇ ਆਪਣੇ ਐਸਐਮਓ ਨੂੰ ਜਾਂ ਸੀ- ਅ, ਆਪਣੇ ਸਿਵਲ ਸਰਜਨ ਨੂੰ ਇਸ ਬਾਰੇ ਦੱਸਿਆ ਨਹੀਂ ਕਿ ਸਾਰੇ ਬਿੱਲ ਬਾਰੇ?
ਐਸਐਮਓ ਮੈਡਮ ਨਾਲ ਕੰਟੈਕਟ ਹੋਇਆ ਜੀ, ਉਹ ਕਹਿੰਦੇ ਵੀ ਜਦੋਂ ਤੁਹਾਡਾ ਬਿੱਲ ਭਰਿਆ ਗਿਆ ਛੇ ਮਹੀਨਿਆਂ ਦਾ ਇਕੱਠਾ ਭਰਿਆ ਜਾਊਗਾ, ਉਸ ਤੋਂ ਪਹਿਲਾਂ ਦੀ ਹਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਜੀ।
ਛੇ ਮਹੀਨੇ ਤੋਂ ਪਹਿਲਾਂ ਬਿੱਲ ਨਹੀਂ ਭਰਿਆ ਜਾਂਦਾ?
ਨਹੀਂ ਨਹੀਂ, ਛੇ ਮਹੀਨਿਆਂ ਦਾ ਇਕੱਠਾ ਹੀ ਭਰਿਆ ਜਾਊਗਾ ਜੀ, ਪਿੱਛੇ ਰੋਕ ਲੱਗੀ ਹੋਈ ਹੈ ਜੀ ਖਜ਼ਾਨੇ ਤੋਂ।
ਖਜ਼ਾਨੇ ਤੇ ਰੋਕ ਲੱਗੀ ਹੋਈ।
ਓਕੇ, ਖਜ਼ਾਨੇ ਤੇ ਰੋਕ ਲੱਗੀ ਹੈ।
ਹਾਂਜੀ ਹਾਂਜੀ।
ਤਾਂ ਅ, ਇਹ ਐਸਐਮਓ ਮੈਮ ਨੇ ਕਿਹਾ ਤੁਹਾਨੂੰ?
ਹਾਂਜੀ।
ਹਾਂਜੀ ਹਾਂਜੀ।
ਅ, ਤਾਂ ਦੋਸਤੋ, ਇੱਥੇ ਸਾਡੇ ਨਾਲ ਮੌਜੂਦ ਨੇ ਅ, ਗੋਨਿਆਣਾ ਦੇ ਐਸਐਮਓ ਡਾਕਟਰ ਤੀਰਾ ਗੁਪਤਾ ਜੀ। ਤਾਂ ਮੈਮ, ਉਹ ਪਿੰਡ ਨਈਆਂਵਾਲਾ ਦੇ ਵਿੱਚ ਕੋਈ ਸੈਂਪਲਿੰਗ ਨੂੰ ਲੈ ਕੇ ਕੋਈ ਸਮੱਸਿਆ ਆ ਰਹੀ ਹੈ ਜੀ ਚੌਵੀ ਜੂਨ ਤੋਂ।
ਹਾਂਜੀ ਹਾਂਜੀ।
ਉਹ ਕੀ Wi-Fi ਔਰ ਉਹ ਸੈਂਪਲਿੰਗ ਦਾ ਕੀ ਪੂਰਾ ਮਾਮਲਾ ਹੈ?
ਹਾਂਜੀ ਨਮਸਕਾਰ ਜੀ। ਬੇਸਿਕਲੀ ਇਹ ਹੈ ਕਿ ਜਦੋਂ ਆਮ ਆਦਮੀ ਕਲੀਨਿਕ ਸ਼ੁਰੂ ਹੋਈਆਂ ਸੀ, ਉਦੋਂ Wi-Fi ਦੇ ਬਿ- ਜਿਹੜੇ ਲੱਗੇ ਸੀਗੇ ਕਨੈਕਸ਼ਨਸ, ਉਹਨਾਂ ਦਾ ਬਿੱਲ ਥਰੂ ਟ੍ਰੇਜ਼ਰੀ ਪਾਸ ਹੁੰਦਾ ਐਵਰੀ ਮੰਥ।
ਜੀ।
ਤਾਂ ਇਹ ਬਿੱਲ ਜਿਹੜਾ ਹੈਗਾ, ਜੂਨ ਦਾ ਬਿੱਲ ਗਿਆ ਹੋਇਆ ਜੁਲਾਈ 'ਚ ਟ੍ਰੇਜ਼ਰੀ ਤੇ, ਪਰ ਟ੍ਰੇਜ਼ਰੀ ਕੁਝ ਰੀਜ਼ਨਸ ਕਰਕੇ, ਉੱਥੇ ਸਾਨੂੰ ਵੀ ਨਹੀਂ ਪਤਾ ਰੀਜ਼ਨਸ ਕੀ ਹੈ, ਬਟ ਸਰਕਾਰ ਵੱਲੋਂ ਬਿੱਲਸ ਕਲੀਅਰ ਹੋਣ ਤੇ ਰੋਕ ਲੱਗੀ ਹੋਈ ਹੈ।
ਓਕੇ।
ਮੈਂ ਅਸੀਂ continuously in touch with even treasury ਦੇ ਵੀ ਹਾਂ। ਉਹ ਸਾਨੂੰ ਹਮੇਸ਼ਾ ਇਹ ਕਹਿ ਦਿੰਦੇ ਆ ਕਿ ਸਾਨੂੰ ਜਦੋਂ ਉੱਤੋਂ ਆਰਡਰਸ ਆ ਗਏ, ਅਸੀਂ ਨਾਲ ਦੀ ਨਾਲ ਕਲੀਅਰ ਕਰ ਦੇਵਾਂਗੇ।
ਜੀ।
ਇਹ ਧਿਆਨ ਮੈਂ ਸਿਵਲ ਸਰਜਨ ਸਰ ਦੇ ਵੀ ਧਿਆਨ 'ਚ ਇਹ ਚੀਜ਼ ਲਿਆਈ ਹੋਈ ਹੈ ਔਰ ਇਵਨ ਸਟੇਟ ਨੋਡਲ ਆਫੀਸਰ ਹੈਗੇ ਆ ਵੇਦ ਜੀ, ਉਹਨਾਂ ਨਾਲ ਵੀ ਮੇਰਾ ਮੈਂ ਕੰਟੀਨਿਊਸ ਟੱਚ 'ਚ ਹੈਗੀ ਹਾਂ ਇਸ ਚੀਜ਼ ਨੂੰ ਲੈ ਕੇ।
ਜੀ। ਜੀ।
ਤੇ ਇਸ ਮਸਲੇ ਨੂੰ ਸਰਕਾਰ ਹੱਲ ਕਰਨ ਦੀ ਪੂਰੀ ਤਰ੍ਹਾਂ ਕੋਸ਼ਿਸ਼ ਵੀ ਕਰ ਰਹੀ ਹੈ, ਜਿਹਦੇ ਵਿੱਚ ਉਹਨਾਂ ਨੇ ਐਮਓ ਨੂੰ ਪੱਚੀ ਸੌ ਰੁਪਇਆ ਪਰ ਮੰਥ ਐਕਸਟਰਾ ਪੇ ਕਰਨ ਦਾ ਇੱਕ ਅ, ਆਇਆ ਹੈ ਅ, ਚਿੱਠੀ, ਜਿਹਦੇ 'ਚ ਉਹ ਐਮਓ ਨੂੰ ਇਹ ਸਾਰੀਆਂ ਪਾਵਰਸ ਦੇ ਦੇਣਗੇ ਕਿ ਤੁਸੀਂ ਆਪਣੇ ਜਿਹੜੇ ਰੂਟੀਨ ਦੇ ਕੰਮ ਹੈ, ਉਹ ਤੁਸੀਂ ਖੁਦ ਆਪਣਾ ਹੀ ਕਰਦੇ ਰਹੋ।
ਉਹ ਕਰ ਓਕੇ, ਤਾਂ ਇਹਦੇ ਨਾਲ ਤਾਂ ਮੈਨੂੰ ਲੱਗਦਾ ਫਾਇਦਾ ਹੋਏਗਾ, ਜੋ ਪ੍ਰੋਸੈਸ ਲੰਬਾ ਸੀ ਉਹ।
ਯੈਸ, ਜਿਹੜਾ ਲੰਬਾ ਸੀਗਾ, ਮਤਲਬ ਪਹਿਲਾਂ ਉਹ ਅ, ਚੀਜ਼ ਲੈਂਦੇ ਸੀਗੇ, ਫਿਰ ਬਿੱਲ ਸਾਨੂੰ ਵੈਰੀਫਾਈ ਕਰਕੇ ਭੇਜਦੇ ਸੀ, ਫਿਰ ਅਸੀਂ ਟ੍ਰੇਜ਼ਰੀ 'ਚ ਭੇਜਦੇ ਸੀ ਤੇ ਫਿਰ ਉਹ ਟ੍ਰੇਜ਼ਰੀ 'ਚੋਂ ਕਲੀਅਰ ਹੁੰਦਾ ਸੀਗਾ। ਉਹਦੇ ਨਾਲ ਯੈਸ, ਇਹ ਪ੍ਰੋਸੈਸ ਲੰਬਾ।
ਜੀ ਜੀ
ਉਹ ਨਹੀਂ ਖੁਦ ਨਹੀਂ ਮੰਨਣਗੇ ਤਾਂ ਮੈਂ ਇੱਕ ਬੰਦੇ ਦੀ ਇੱਥੋਂ ਡਿਊਟੀ ਲਗਾ ਦਿੰਨੀ ਆ ਕਿ ਵੀ ਉੱਥੋਂ ਸੈਂਪਲ ਕਲੈਕਟ ਕਰ ਲੇ।
ਜੀ। ਓਕੇ, ਹਾਂ, it will be good ma'am ਜੀ।
ਠੀਕ ਹੈ, ਵੀ ਐਟਲੀਸਟ ਪੇਸ਼ੈਂਟਸ ਨੂੰ ਜਿਹੜਾ ਹੈਗਾ ਅ, ਨਾ ਅ, ਖੱਜਲ ਖਵਾਰੀ ਦਾ ਸਾਹਮਣਾ ਕਰਨਾ ਪਵੇ। ਤੇ ਜਿਹੜੇ ਪੇਸ਼ੈਂਟਸ ਹੈ ਆਨਲਾਈਨ ਨਹੀਂ ਹੁੰਦੇ, ਤੁਸੀਂ ਨਹੀਂ ਕਰਨਾ ਚਾਹੁੰਦੇ, ਆਨਲਾਈਨ ਨਾ ਕਰੋ, ਅ, ਅਸੀਂ ਐਟਲੀਸਟ ਪੇਸ਼ੈਂਟ ਨੂੰ ਸਰਵਿਸਿਜ਼ ਦੇ ਦਈਏ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਉਹੀ ਅਸੀਂ ਉਹਨਾਂ ਨੂੰ ਬਾਰ-ਬਾਰ ਤਕਾਜ਼ਾ ਵੀ ਕਰ ਰਹੇ ਹਾਂ, ਕੋਸ਼ਿਸ਼ ਵੀ ਕਰ ਰਹੇ ਹਾਂ। ਬਸ ਉੱਥੋਂ ਦਾ ਉੱਥੋਂ ਦਾ ਸਟਾਫ ਹੀ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਐਟੀਟਿਊਡ ਥੋੜਾ ਜਿਹਾ ਨੈਗੇਟਿਵ ਹੈ।
ਓਕੇ ਮੈਮ, ਮੈਂ ਇੱਥੇ ਤੁਹਾਨੂੰ ਦੱਸ ਵੀ ਦਿਆਂ ਕਿ ਮੈਂ ਦੋਸਤੋ ਤੁਹਾਨੂੰ ਵੀ ਦੱਸ ਦਿਆਂ ਕਿ ਮੈਂ ਉੱਥੋਂ ਦੇ ਪਿੰਡ ਵਾਸੀਆਂ ਨਾਲ ਗੱਲ ਵੀ ਕੀਤੀ ਔਰ ਪੰਚਾਇਤ ਦੇ ਸੱਥ ਦੇ ਵਿੱਚ ਵੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਐਸਐਮਓ ਐਸਐਮਓ ਵੱਲੋਂ ਇੱਥੇ ਅ, ਵਧੀਆ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ, ਦਵਾਈ ਜੜੀ ਬੂਟੀ ਸਾਨੂੰ ਵਧੀਆ ਦਿੱਤੀ ਜਾ ਰਹੀ ਹੈ, ਬਟ ਕਿਤੇ ਨਾ ਕਿਤੇ ਸਿਰਫ ਸੈਂਪਲਿੰਗ ਦੀ ਹੀ ਪ੍ਰੋਬਲਮ ਪ੍ਰੋਬਲਮ ਆ ਰਹੀ ਹੈ।
ਸੈਂਪਲਿੰਗ ਦੀ ਪ੍ਰੋਬਲਮ।
ਤਾਂ ਠੀਕ ਹੈ, ਮੈਮ ਨੇ ਦੱਸਿਆ ਕਿ ਇਹਨਾਂ ਨੇ ਆਪ ਦੇ ਵੱਲੋਂ ਕਹਿ ਰਹੇ ਹੈ ਕਿ ਜੇਕਰ ਡਾਕਟਰ ਸਾਹਿਬ ਚਾਹਣ ਤਾਂ ਉਹ ਵੀ ਗੋਨਿਆਣਾ ਤੋਂ ਹੀ ਬਿਲੋਂਗ ਕਰਦੇ, I think.
Yes, ਉਹਨਾਂ ਦਾ ਮਤਲਬ ਸਟਾਫ ਹੈਗਾ ਜਿਹੜਾ ਫਾਰਮਾਸਿਸਟ ਹੈ, ਉਹ ਵੀ ਗੁਨਿਆਣੇ ਤੋਂ ਹੀ ਜਾਂਦਾ ਹੈ। ਤਾਂ ਜੇ ਉਹ ਚਾਹਣ ਤਾਂ ਉਹ ਮਤਲਬ ਆਂਦੇ ਹੋਏ ਸੈਂਪਲ ਸਾਨੂੰ ਦੇ ਜਾਣ ਕਲੈਕਟ ਕਰਕੇ ਔਰ ਕੱਲ ਅਸੀਂ ਅਗਲੇ ਦਿਨ ਰਿਪੋਰਟ ਅਸੀਂ ਖੁਦ ਭਿਜਵਾ ਦਾਂਗੇ, ਨਹੀਂ ਤਾਂ ਉਹਨਾਂ ਨੂੰ WhatsApp ਕਰ ਦਾਂਗੇ। ਜੀਵਨ ਪੈਥ ਕੇਅਰ ਦੀਆਂ ਰਿਪੋਰਟਸ ਵੀ WhatsApp ਤੇ ਆ ਜਾਂਦੀ।
ਤੇ ਇਹ ਜਿਹੜਾ ਬਿੱਲ ਕਲੀਅਰੈਂਸ ਵਾਲਾ ਹੈ ਮੈਮ, ਇਹ ਕਦੋਂ ਕੁ ਤੱਕ ਪ੍ਰੋਸੈਸ ਹੋ ਜਾਏਗਾ?
ਅ, ਇਹ ਦੇਖੋ, ਸਟੇਟ ਦਾ ਮਸਲਾ ਹੈ, ਇਹ ਸਟੇਟ ਡਿਸਾਈਡ ਕਰੇਗਾ। ਇਹਦੇ ਬਾਰੇ ਮੈਂ ਮੈਂ ਕੋਈ ਵੀ ਕਮੈਂਟ ਕਰਦੀ ਮੇਰੇ ਵੱਸ 'ਚ ਨਹੀਂ ਹੈ।
ਠੀਕ ਹੈ, Okay, thank you.